ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੜੇ ਦੁਖ ਨਾਲ ਇਹ ਗੱਲ ਸਾਂਝੀ ਕਰ ਰਿਹਾ ਕਿ ਅੱਜ ਹਾਲਾਤ ਪੰਜਾਬ ਦੇ ਤੇ ਪੰਜਾਬੀਆਂ ਦੇ ਇਸ ਝਾੜੂ ਵਾਲੀ ਪਾਰਟੀ ਨੇ ਇਹ ਜੇ ਬੁਲਹਾਤੇ ਹੈ ਕਿ ਨਾ ਕੇਵਲ ਇਹਨਾਂ ਨੇ ਪੰਜਾਬੀਆਂ ਨੂੰ ਝੂਠ ਬੋਲ ਕੇ ਪੰਜਾਬੀਆਂ ਨੂੰ ਠੱਗਿਆ ਹੁਣੇ ਇੰਟਰਨੈਸ਼ਨਲ ਬਾਰਡਰ ਤੇ ਇੰਟਰਨੈਸ਼ਨਲ ਧਰਤੀ ਤੇ ਵੀ ਜਾ ਕੇ ਆਪਦਾ ਝੂਠ ਚਲਾ ਰਿਹਾ ਥੋਡੇ ਸਾਰਿਆਂ ਦੇ ਧਿਆਨ ਚ ਹੋਣਾ ਪਿਛਲੇ ਕੁਝ ਦਿਨ ਪਹਿਲਾਂ ਹੀ ਇੱਕ ਖਬਰ ਵਾਵਾ ਪ੍ਰਕਾਸ਼ਿਤ ਹੋਈ ਹੈ ਮੈਨੂੰ ਲੱਗਦਾ ਦੋ ਤਿੰਨ ਦਿਨ ਪਹਿਲਾਂ ਦੀ ਗੱਲ ਹੈ ਜਦੋਂ ਇੱਕ ਐਮਐਲਏ ਜਿਹੜੇ ਪਹਿਲਾਂ ਆਪਦੇ ਰਹੇ ਆ ਫਿਰ ਉਹ ਕਾਂਗਰਸ 'ਚ ਭੱਜ ਗਏ ਫਿਰ ਉਹ ਐਡੇ ਕੀਮਤੀ ਹੀਰੇ ਸਨ ਪੰਜਾਬ ਦੇ ਕਿ ਉਹਨਾਂ ਨੂੰ ਆਮ ਆਦਮੀ ਪਾਰਟੀ ਵਾਪਸ ਲੈ ਸੰਧੂਆ ਸਾਹਬ ਰੋਕਦੂ ਉਹ ਪਹਿਲਾਂ ਵੀ ਇੱਕ ਵਾਰੀ ਕੈਨੇਡਾ ਗਏ ਸੀ ਸਪੀਕਰ ਨਾਲ ਔਰ ਕੈਨੇਡਾ ਉਹਨਾਂ ਨੂੰ ਐਂਟਰ ਕਰਨ ਤੋਂ ਰੋਕਤਾ ਗਿਆ ਸੀ ਹੁਣ ਪਤਾ ਲੱਗਿਆ ਕਿ ਉਹ ਫੇਰ ਕਿਉਂਕਿ ਉਸ ਵੇਲੇ ਸਰਕਾਰ ਕਾਂਗਰਸ ਦੀ ਸੀ ਇਹਨਾਂ ਦੀ ਸਰਕਾਰ ਨਹੀਂ ਸੀ ਇਹ ਆਪੋਜੀਸ਼ਨ ਚੇ ਸਨ ਐਤ ਕੀ ਇਹ ਫੇਰ ਕੈਨੇਡਾ ਗਏ ਔਰ ਇਹਨਾਂ ਨੇ ਉਹਨੂੰ ਫੇਰ ਰੋਕਤਾ ਗਿਆ ਔਰ ਵੇਖੋ ਮੈਂ ਬੜਾ ਹੈਰਾਨਗੀ ਹੁੰਦੀ ਆ ਕਿ ਇਹ ਆਪਣੇ ਪੰਜਾਬ ਦੇ ਸਪੀਕਰ ਸੰਧਵਾ ਸਾਹਿਬ ਨੂੰ ਕਿ ਇਸ ਇਸ਼ੂ ਦੀ ਗੰਭੀਰਤਾ ਦਾ ਨਹੀਂ ਪਤਾ ਇੱਕ ਬੱਚੇ ਨਾਲ ਵੱਦ ਫੈਲੀ ਸ਼ਾਟਮੀ ਦਾ ਏਟਾ ਸੀਰੀਅਸ ਆਰੋਪ ਹੋਣ ਜਿੱਦਾ ਉਸ ਬੱਚੇ ਦਾ ਮੈਡੀਕਲ ਹੋਇਆ ਹੋਇਆ ਇਹ ਗੱਲ ਇਸਟੈਬਲਿਸ਼ ਹੋਈ ਹੋਈ ਹੈ ਮਗਰ ਇਹਨਾਂ ਨੇ ਆਪ ਦੇ ਲੈਵਲ ਤੇ ਕੰਪਰੋਮਾਈਜ਼ ਕਰ ਲਿਆ ਬਟ ਲੀਗਲੀ that ਕੰਪਰੋਮਾਈਜ਼ ਡਸਨਟ ਸਟੈਂਡ ਜਿਹੜਾ ਬੱਚਿਆਂ ਨੂੰ ਫਿਜ਼ੀਕਲੀ ਮੈਂਟਲੀ ਅਬਿਊਜ਼ ਕਰ ਸਕਦਾ ਹੈ ਔਰ ਆਮ ਆਦਮੀ ਪਾਰਟੀ ਕੇਜਰੀਵਾਲ ਉਰੂ ਟਿਕ ਦੇ ਸਕਦੀ ਹੈ ਉਹਨੂੰ ਪਾਰਟੀ ਦਾ ਇੱਕ ਸੀਨੀਅਰ ਲੀਡਰ ਬਣਾ ਸਕਦੀ ਹੈ ਅੱਜ ਉਹ 24 ਘੰਟੇ ਪੰਜਾਬ 'ਚ ਪੰਜਾਬ ਦੇ ਵਜ਼ੀਰਾ ਨਾਲ ਔਰ ਪੰਜਾਬ ਦੇ ਵਿਧਾਨ ਸਭਾ ਦੇ ਸਪੀਕਰ ਨਾਲ ਉਹ ਪੰਜਾਬ ਚ ਵੀ ਫਿਰਦਾ ਹੁਣ ਉਹ ਇੰਟਰਨੈਸ਼ਨਲੀ ਬਾਹਰ ਦੇ ਦੇਸ਼ਾਂ ਵਿਦੇਸ਼ਾਂ ਦੀ ਸ਼ਹਿਰ ਚ ਸਪੀਕਰ ਕੁਲਤਾਰ ਸੰਧਵਾ ਜੀ ਨਾਲ ਗਿਆ ਔਰ ਉਹ ਨੂੰ ਫੇਰ ਰੋਕ ਤਾਗ ਲਿਆ ਨਾਗਰ ਇਸ ਤਰੀਕੇ ਦਾ ਇਨਸਟੈਡ ਆਫ ਸਚਾਈ ਦਾ ਸਾਥ ਦੇਣ ਦੀ ਜਗ੍ਹਾ ਇਹ ਸਪੀਕਰ ਨੇ ਆਪ ਦੀ ਪੋਜੀਸ਼ਨ ਨੂੰ ਮਿਸਯੂਜ਼ ਕੀਤਾ ਗਵਰਨਟਮਾਲ ਨੇ ਆਪਦੀ ਹੋਮ ਮਿਨਿਸਟਰੀ ਚੀਫ ਮਿਨਿਸਟਰੀ ਨੂੰ ਮਿਸਯੂਜ਼ ਕੀਤਾ ਔਰ ਇੱਥੇ ਆਪ ਸਰ ਤੇ ਦਬਾਅ ਬਣਾ ਕੇ ਇੱਕ ਚਿੱਠੀ ਜਾਰੀ ਕਰਾਤੀ ਕਿ ਨਹੀਂ ਜੀ ਉਹ ਕੇਸ ਤਾਂ ਨਿਪਟ ਗਿਆ ਮਗਰ ਫੈਕਟ ਆਫ ਦਾ ਮੈਟਰ ਇਜ਼ ਔਰ ਉਹ ਚਿੱਠੀ ਜਿਹੜੀ ਲਿਖੀ ਗਈ ਹੈ ਉਹਦਾ ਨੰਬਰ 17 ਜਨਵਰੀ ਦੀ 4696 ਨੰਬਰ ਲੈਟਰ ਹੈ ਮਗਰ ਫੈਕਟ ਆਫ ਦਾ ਮੈਟਰ ਇਜ਼ ਕਿ ਇਹ ਚ ਕੰਪਰੋਮਾਈਜ਼ ਨਹੀਂ ਹੋ ਸਕਦਾ ਇਹ ਇੱਕ ਬੱਚੇ ਦੀ ਜ਼ਿੰਦਗੀ ਨਾਲ ਖੇਡਣ ਦੀ ਗੱਲ ਹੈ ਫਿਜ਼ੀਕਲ ਅਬਿਊਜ਼ ਦੀ ਗੱਲ ਹੈ ਮੈਂਟਲ ਟੌਰਚਰ ਦੀ ਗੱਲ ਹੈ ਔਰ ਇਨਸਟੈਡ ਆਫ ਸਟੈਂਡਿੰਗ ਵਿਦ ਦਾ ਪੀੜਤ ਇਹ ਜਾ ਕੇ ਪਾਵਰਫੁਲ ਆਪ ਦੇ ਅਨਮੋਲ ਹੀਰੇਆ ਐਮਐਲਏ ਨਾਲ ਹੀ ਖਲੋਂਦੇ ਸਾਫ ਕਾ ਐਮਐਲਏ ਔਰ ਇਹੀ ਕੁਝ ਕਟਾਰੂ ਚੱਕ ਦੇ ਮਾਮਲੇ ਚ ਵੇਖਣ ਨੂੰ ਮਿਲਿਆ ਔਰ ਬੜੀ ਚੇਤੀ ਮੈਂ ਇੱਕ ਕਿਸੇ ਫੋਰਮ ਤੇ ਜਾ ਕੇ ਇੱਕ ਵੀਡੀਓ ਹੋਰ ਪੇਚ ਕਰੂੰਗਾ ਜਿੱਥੇ ਇੱਕ ਹੋਰ ਮੰਤਰੀ ਹੈ ਜੇ ਕੰਮ ਕਰ ਰਿਹਾ ਮਗਰ ਇਨਸਟੈਡ ਆਫ ਗਲਤ ਨੂੰ ਗਲਤ ਕਹਿਣ ਦੀ ਜਗ੍ਹਾ ਇਹ ਉਹਨਾਂ ਗੁਨਾਹਗਾਰਾਂ ਦੀ ਕਿਵੇਂ ਮਦਦ ਕਰ ਰਿਹਾ ਔਰ ਨਾ ਕੇਵਲ ਪੰਜਾਬ 'ਚ ਹੁਣ ਇੰਟਰਨੈਸ਼ਨਲੀ ਕੈਨੇਡਾ ਜਾ ਕੇ ਝੂਠ ਬੋਲ ਰਿਹਾ ਮੈਂ ਕੈਨੇਡਾ ਦੀ ਸਰਕਾਰ ਨੂੰ ਔਰ ਉੱਥੇ ਬੈਠੇ ਕੈਨੇਡੀਅਨਸ ਨੂੰ ਇਹ ਬੇਨਤੀ ਕਰਦਾ ਕਿ ਇਸ ਤਰ੍ਹਾਂ ਇਹ ਪੰਜਾਬ 'ਚ ਤਾਂ ਲੋਕਾਂ ਨੂੰ ਇਹਨਾਂ ਨੇ ਠੱਗਿਆ ਹੁਣ ਕੈਨੇਡਾ ਆ ਕੇ ਝੂਠ ਬੋਲ ਕੇ ਇਹ ਸ਼ੋਅ ਕਰ ਰਿਹਾ ਕਿ ਨਹੀਂ ਕਿ ਉਹਦੇ 'ਚ ਕੰਪਰਮਾਈਜ਼ ਹੋ ਗਿਆ ਲੀਗਲੀਕਲੀ ਦੇ ਕੇ ਨਾ ਵੀ ਇਹ ਕੰਪਰਮਾਈਜ਼ ਬਿਗੋਜੋ ਬੱਚਾ ਛੋਟਾ ਸੀ ਇਹਨਾਂ ਨੇ ਆਪ ਦੇ ਪ੍ਰੈਸ਼ਰ ਹੇਡ ਜਿਵੇਂ ਮਰਜੀ ਇਹ ਕੇਸ ਨੂੰ ਭਾਵੇਂ ਰਫਾ ਦਫਾ ਕਰਨ ਦੀ ਕੋਸ਼ਿਸ਼ ਕੀਤੀ ਮਗਰ ਲੀਗਲੀ ది ਕੇਸ ਸਟੈਂਡਸ ਔਰ ਜਿਹੜੇ ਜਿਹੜੇ ਅਫਸਰ ਨੇ ਇਸ 'ਤੇ ਗਲਤ ਕੰਮ 'ਚ ਇਹਨਾਂ ਦਾ ਸਾਥ ਦਿੱਤਾ ਆਈ ਡਿਮਾਂਡ ਐਕਸ਼ਨ ਅਗੇਂਸਟ them ਆਈ ਡਿਮਾਂਡ ਐਕਸ਼ਨ ਅਗੇਂਸਟ ਦ ਸਪੀਕਰ ਫੋਰ ਲਾਇਿੰਗ ਐਂਡ ਮਿਸਲੀਡਿੰਗ ਐਂਡ ਹੈਲਪਿੰਗ ਸਮਵਨ ਜਿਹੜਾ ਚਾਈਲਡ ਅਬਿਊਜ਼ਲੀ ਅਕਿਊਜ਼ਡ ਹੋਵੇ ਔਰ ਮੈਂ ਸਮਝਦਾ ਪੰਜਾਬ ਵਾਸਤੇ ਸਾਡੇ ਸਾਰਿਆਂ ਵਾਸਤੇ ਬੜੀ ਸ਼ਰਮ ਦੀ ਗੱਲ ਹੈ ਯਾਦ ਪੰਜਾਬ ਚ ਦੇਸ਼ ਦੇ ਇੱਕ ਇਹ ਜੀ ਪਿਕਚਰ ਪੰਜਾਬ ਦੇ ਪੰਜਾਬੀਆਂ ਦੀ ਇਹ ਪੇਸ਼ ਕਰ ਰਿਹਾ ਸੋ ਆਈ ਹੋਪ ਦ ਪੀਪਲ ਸਿਟਿੰਗ ਇਨ ਕੈਨੇਡਾ ਵਿਲ ਟੇਕ ਨੋਟਿਸ ਆਫ ਥਿਸ ਐਂਡ ਆਸਕ ਫੋਰ ਸਟਰਨ ਐਕਸ਼ਨ ਐਂਡ ਮੇ ਥਟ ਪਰਸਨ ਬੀ Thrown out of there ਐਂਡ ਐਟ ਦ ਸੇਮ ਟਾਈਮ ਦ ਚੀਫ ਮਿਨਿਸਟਰ ਆਫ ਪੰਜਾਬ ਵਿਲ ਟੇਕ ਅ ਸਟ੍ਰਿਕਟ ਐਕਸ਼ਨ ਇਹਦੇ ਖਿਲਾਫ ਸਖਤ ਐਕਸ਼ਨ ਹੋਊਗਾ ਕਾਰਵਾਈ ਹੋਊਗੀ ਜਿਨ੍ਹਾਂ ਨੇ ਇਹ ਜੀ ਦੀ ਮਦਦ ਕੀਤੀ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ Subscribe to One India channel and never miss an update.